ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ ਆ, ਕਰਮ ਵਾਲੀ ਥੋੜੇ ਕੁ ਦਿਨਾਂ ਦੀ ਕੱਚੀ ਆ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ, ਆਈ ਜਾਂਦੇ ਆ ਡੰਗਰ, ਨਾਲ ਦੀ ਨਾਲ ਵਿਕੀ ਜਾਂਦੇ ਹੈਗੇ।
ਜਿਹੜੀ ਉਹਦੇ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹ ਮੰਨ ਕੇ ਚੱਲ ਡਾਕਟਰ, ਆਪਾਂ ਅੱਠ ਵਹਿੜਾਂ ਦੀ ਵੀਡੀਓ ਪਾਈ ਸੀਗੀ। ਉਹ ਮੰਨ ਕੇ ਚੱਲ ਵਹਿੜਾਂ ਨਾਲ ਦੀ ਨਾਲ ਹੀ ਵਿਕ ਗਈਆਂ ਸਿੱਧੇ ਪੌਣੇ ਘੰਟੇ 'ਚ ਹੀ।
ਵਹਿੜਾਂ ਬਹੁਤ ਚੰਗੀਆਂ ਸੀ ਨਾ।
ਹਾਂ, ਬਾਕੀ ਡਾਕਟਰ ਮੁੱਲ ਜਾਇਜ਼ ਸੀਗੇ, ਵਹਿੜਾਂ ਸਾਫ ਸੁਥਰੀਆਂ ਸੀਗੀਆਂ।
ਵਹਿੜਾਂ ਅੱਜ ਵੀ ਬਹੁਤ ਚੰਗੀਆਂ ਨੇ ਨਾ।
ਹਾਂ, ਤਿੰਨ ਸੀਗੀਆਂ ਡਾਕਟਰ, ਇੱਕ ਵਹਿੜ ਇਹਨਾਂ ਚੋਂ ਵਿਕ ਗਈ।
ਓਕੇ।
ਦੋ ਰਹਿ ਗਈਆਂ ਡਾਕਟਰ ਇਹਨਾਂ ਚੋਂ।
ਓਕੇ ਬਾਈ, ਨਾਮ ਤੇ ਐਡਰੈਸ?
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਡਾਕਟਰ।
ਨੇੜੇ ਪਿੰਡ ਬਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 9501433579 ਬਈ।
ਇਹ ਬਾਈ ਦਾ ਕੰਟੈਕਟ ਨੰਬਰ ਹੈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਵਹਿੜਾਂ ਸਾਰੀਆਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬਈ।
ਸਹੀ ਹੈ ਬਾਈ, ਜ਼ਰੂਰੀ ਹੈ। ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ ਟੌਪ ਕਲਾਸ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ ਵੱਛੀ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਡਾਕਟਰ ਦੂਜਾ ਕੁ ਦਿਨ ਹੈਗਾ ਆਪਣੇ ਕੋਲ ਤਾਂ ਇਹ ਤੜਕੇ।
ਠੀਕ ਹੈ ਬਾਈ।
ਡਾਕਟਰ ਕਾਕਾ ਦੇ ਬੱਚਾ, ਵੱਛਾ ਹੈਗੀ, ਬੜਾ ਨਜਾਇਜ਼ ਚੰਗਾ ਸੀਗਾ।
ਬੱਚਾ ਬਾਈ, ਵੱਛੇ ਨੂੰ ਜਨਮ ਦਿੱਤਾ। ਕੁਆਲਿਟੀ ਦੇਖੋ ਕਿ ਨਹੀਂ ਬਾਈ?
ਹਾਂ, ਕੁਆਲਿਟੀ ਬੱਚੇ ਬਹੁਤ ਨਜਾਇਜ਼ ਚੰਗੇ ਪਾਉਂਦੀ ਆ ਡਾਕਟਰ ਵਹਿੜ।
ਸਹੀ ਗੱਲ ਆ, ਵਹਿੜ ਵੀ ਖੈਰ ਬਹੁਤ ਚੰਗੀ ਆ, ਹਨਾ?
ਤੇ ਬਾਕੀ ਨਾੜੂਆ ਦਿਖਾਏ ਡਾਕਟਰ, ਜਮਾ ਹਾਂ।
ਨਾੜੂਆ ਨਾਲ ਆ ਬਾਈ। ਤੇ ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਬੜਾ ਚੰਗਾ। ਪਿਛਾਂ ਤੋਂ ਲੇਵਾ ਚੈੱਕ ਕਰਵਾਉਂਦੇ, ਲੇਵਾ ਕਮਾਲ ਆ, ਹਨਾ ਬਾਈ?
ਬਾਕੀ ਲੇਵਾ ਤੇ ਸੀਲ ਠੰਡੀ ਵੱਛੀ ਬਹੁਤ ਆ ਡਾਕਟਰ। ਲੈ।
ਅਡਰ ਦੇਖੋ ਬਾਈ, ਕਮਾਲ ਦਾ,
ਅਡਰ ਦੇਖ ਲੈ ਡਾਕਟਰ, ਬੜਾ ਨਜਾਇਜ਼ ਚੰਗਾ ਲੱਗਿਆ ਵੱਛੀ ਨੂੰ।
ਫਿਟਿੰਗ ਵਾਲਾ ਲੇਵਾ ਕਿ ਨਹੀਂ?
ਪੂਰਾ ਫਿੱਟ ਲੇਵਾ ਹੈਗਾ ਡਾਕਟਰ, ਕਿੰਨਾ ਹੈਗਾਗਾ। ਨਾ ਕੋਈ ਮੰਨ ਕੇ ਚੱਲ ਡਾਕਟਰ, ਮੰਨ ਕੇ ਮਟੈੜ ਸਾਹਿਬ ਲੇਵੇ ਨਾ ਟੁੱਟੇ, ਭਾਵੇਂ ਕਿੰਨੇ ਮਰਜ਼ੀ ਸੂਏ ਚੋ ਲਾ। ਤੇ ਬਾਕੀ ਡਾਕਟਰ ਸੀਲ ਠੰਡੀ ਦੇਖ ਲੈ ਡਾਕਟਰ ਵੱਛੀ ਕਿੰਨੀ ਹੈਗੀ।
ਸਹੀ ਗੱਲ ਆ। ਲੇਵੇ ਦੀ ਫਿਟਿੰਗ ਚੈੱਕ ਕਰੋ ਬਾਈ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ। ਲੈ ਕਿਆ ਬਾਤ ਆ ਬਾਈ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਲੱਗੀ ਆ ਵਹਿੜ ਨੂੰ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਸੀਲ ਠੰਡੀ ਦਿਖਾ ਦੇ ਡਾਕਟਰ ਵਹਿੜ। ਲੈ।
ਜਿਵੇਂ ਮਰਜ਼ੀ ਬਹਿ ਜਾ।
ਕਿਵੇਂ ਮਰਜ਼ੀ ਡਾਕਟਰ, ਆਈ ਕਰਕੇ ਮਾੜਾ ਮੋਟਾ ਉੱਪਰ ਆਇਆ ਮੰਨੀ ਜਾਂਦੀ ਹੈਗੀ।
ਸਹੀ ਆ ਬਾਈ।
ਕਹਿਣਾ ਕਰਨਾ ਦੇਖ ਲੈ, ਜਮੇ ਨਹੀਂ ਕੁਛ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਥਣ ਬਾਹਲਾ ਨਜਾਇਜ਼ ਚੰਗਾ ਲੱਗਿਆ ਵਹਿੜ ਨੂੰ।
ਥਣ ਨੇੜੇ ਤੋਂ ਚੈੱਕ ਕਰਵਾਉਂਦੇ ਆ, ਸੂਈ ਸਵਾਈ ਲੈ। ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਥਣ ਦੇ ਡਾਕਟਰ। ਐ ਪੂਰਾ ਮੁੱਠੀ ਵਾਲਾ ਰੁੱਗ ਰੁੱਗ ਦਾ ਥਣ ਲੱਗਿਆ ਵਗਾ। ਤੇ ਪੂਰਾ ਗੁਲਾਬੀ ਗੁਲਾਬੀ ਥਣ ਆ ਤੇ ਲੇਵੇ ਲੂਵੇ ਦੀ ਮੂਹਰੋਂ ਧਾਰ ਧੂੜ ਦਿਖਾ ਦੇ ਡਾਕਟਰ।
ਸਹੀ ਗੱਲ ਆ।
ਤੇ ਬਾਕੀ ਮਿਲਕ ਵੇਨਸ ਦੇਖ ਲੈ ਕਿੰਨੀ ਮੋਟੀ ਆਉਂਦੀ ਹੈਗੀ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਮਗਰੋਂ ਦਿਖਾ ਦੇ। ਕੋਈ ਡਾਕਟਰ ਟੁੱਟਵਾਂ ਲੇਵਾ ਨਹੀਂ, ਪੂਰਾ ਠੋਸ ਲੇਵਾ ਹੈਗਾ। ਤੇ ਮਾੜੀ ਮੋਟੀ ਡਾਕਟਰ ਭਲ ਭੁਲ ਜੀ ਹੈਗੀ ਆ ਵੱਛੀ ਦੇ।
ਸਹੀ ਗੱਲ।
ਤੇ ਡਾਕਟਰ ਹੱਥ ਨੂੰ ਦੇਖੀ ਬਣਦੀ।
ਸਹੀ ਆ ਬਾਈ।
ਆਰਡਰ ਕਮਾਲ ਦਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ। ਖੋਲ ਦੇ ਬਾਈ, ਤੋਰ ਕੇ ਰਖਾ ਦੇ।
ਕੱਦ ਡਾਕਟਰ ਦੇਖ ਲੈ, ਛੋਟੀ ਨਾ ਮੰਨੇ ਕੋਈ, ਕੱਦ ਦਿਖਾ ਦੇ ਲੈ।
ਲੈ ਬਾਈ, ਬਰਾਬਰ ਖੜਾ, 6 ਫੁੱਟ ਕੱਦ ਹੋਊ ਬਾਈ।
ਹਾਂ, 6 ਫੁੱਟ ਕੱਦ ਦਾ ਡਾਕਟਰ, ਬੈੜ ਦਾ ਪੂਰਾ ਫੁੱਲ ਸਾਈਜ਼ ਹੈਗਾ। ਤਾਹਾਂ ਤੋਂ ਬਰੀਕੀ ਬਰੂਕੀ ਬੈੜ ਦੀ, ਡੱਬ ਪ੍ਰਿੰਟ ਕਿੰਨਾ ਕਹਿੰਦੇ ਡਾਕਟਰ ਓਨਾ ਚੰਗਾ ਹੈਗਾ। ਸੀਲ ਠੰਡੀ ਡਾਕਟਰ ਇੰਨੀ ਹੈਗੀ, ਮੈਂ ਇੱਥੇ ਹੀ ਬੈਠਾ ਰਹਿ ਲੈ।
ਲੈ ਕਹਿਣਾ
ਤੇ ਲੇਵੇ ਦੀ ਫਿਟਿੰਗ ਦਿਖਾਈ ਡਾਕਟਰ, ਮਗਰੋਂ ਥਣ ਥੁਣ ਚੈੱਕ ਕਰਾਏ ਡਾਕਟਰ ਬੈੜ ਦਾ।
ਕਮਾਲ।
ਕਿੰਨਾ ਚੰਗਾ ਲੱਗਿਆ ਹੈਗਾ।
ਬੜਾ ਚੰਗਾ ਥਣ ਲੱਗਿਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪ੍ਰਿੰਟ ਪ੍ਰਿੰਟ ਕਰਮਾਂ ਦਾ ਬੜਾ ਤੋਰ ਦੇ ਬਾਈ ਮਾੜਾ ਜਿਹਾ।
ਇੱਧਰ ਨਾਲ ਤੋਰੀ।
ਬਾਕੀ ਪਲੀ ਵੀ ਆ।
ਪਲੀ ਵਾ ਡਾਕਟਰ, ਬਾਕੀ ਜਵਾਨੀ ਚ ਐ ਨਹੀਂ ਕੋਈ ਪੱਕ ਪਾਉਣਾ ਜਾਂ ਬੈੜ
ਸਹੀ ਗੱਲ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ ਹਨਾ।
ਹਾਂ ਡਾਕਟਰ, ਬਾਕੀ ਤੂੰ ਤੋਰਾ ਦੇਖ ਲੈ, ਫਾਸ ਫਾਸ ਤੁਰਦੀ ਹੈਗੀ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ। ਫੁੱਲ ਕੱਦ, ਫੁੱਲ ਬਰੀਡ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਹੈਗੀ ਲੈ।
ਤੇ ਬਾਕੀ ਡਾਕਟਰ ਫੇਸ ਬਿਊਟੀ ਜਮਾ ਬੱਚੀਆਂ ਵਾਲੀ ਪਈ ਆ ਹਜੇ। ਤੇ ਮਾੜਾ ਬੱਚੇ ਦਾ ਕਰਦੀ ਆ, ਖੜਾਲੀ ਮੜੀ ਆ।
ਸਹੀ ਗੱਲ।
ਤੇ ਬਾਕੀ ਡਾਕਟਰ ਕੱਦ ਕੁੱਦ ਵੈੜ ਦੀ, ਬਰੀਕੀ ਬਰੂਕੀ ਤੇ ਡੱਬ ਡਿਜ਼ਾਈਨ ਉਹ ਨਜਾਇਜ਼ ਚੰਗਾ ਲੱਗਿਆ ਡਾਕਟਰ।
ਸਹੀ ਗੱਲ ਆ ਬਾਈ।
ਐ ਦੇਖ ਡਾਕਟਰ, ਫੇਸ ਫੂਸ ਦਿਖਾ ਦੇ, ਘੋੜੀਆਂ ਵਰਗੀ ਪਈ ਆ ਡਾਕਟਰ। ਬਾਕੀ ਖੜਨੀ ਖੁੜਨੀ ਵੈੜ ਦੀ ਉਹ ਨਜਾਇਜ਼ ਚੰਗੀ।
ਲੇਵਾ ਲੂਵਾ ਬਾਹਲਾ ਫਿੱਟ ਆ।
ਬਾਕੀ ਲੇਵਾ ਲੂਵਾ ਡਾਕਟਰ, ਕੁਆਲਿਟੀ ਬੱਚੀ ਦੀ ਬਾਹਲੀ ਨਜਾਇਜ਼ ਚੰਗੀ ਲੱਗੀ ਆ ਬੈੜ ਨੂੰ, ਕਿੰਨੀ ਕਹਦੇ ਉਨੀ।
ਸਹੀ
ਤੇ ਬਾਕੀ ਤੋਰਾ ਤਾਰਾ ਚੈੱਕ ਕਰਾ ਦੇ, ਅੱਗੇ ਦਾ ਹੋਰ ਲਵਾ ਦੇ।
ਹਾਂ ਬਾਈ।
ਤੇ ਬਾਕੀ ਡਾਕਟਰ ਲੇਵੇ ਦੀ ਫਿਟਿੰਗ ਇੰਨੀ ਕਿ ਨਜਾਇਜ਼ ਚੰਗੀ ਲੱਗੀ ਆ, ਕਿੰਨੀ ਕਹਦੇ ਉਨੀ, ਬਾ ਪੱਕੇ ਥਾਂ ਤੇ ਬੰਨ ਲੈ ਡਾਕਟਰ, ਨਾ ਥਣ ਮਸਲੇ। ਤੇ ਬਾਕੀ ਡਾਕਟਰ ਇਧਰੋਂ ਲੰਬੀ ਲੰਬੀ ਦਿਖਾ ਦੇ ਬੈੜ ਕਿੰਨੀ ਹੈਗੀ।
ਲੈ ਬਾਈ, ਕਿਆ ਬਾਤ ਆ।
ਪੂਰੀ ਕੁਆਲਿਟੀ ਆ ਡਾਕਟਰ, ਰੱਸੇ ਦਾ ਕਰਦੀ ਹੈਗੀ ਥੋੜਾ ਜਿਹਾ। ਤੇ
ਪ੍ਰਿੰਟ ਪ੍ਰਿੰਟ ਹੀ ਬਾਹਲਾ ਚੰਗਾ ਕਰਮ ਵਾਲੀ ਦਾ।
ਪ੍ਰਿੰਟ ਪ੍ਰਿੰਟ ਡਾਕਟਰ, ਲੇਵਾ ਲੂਵਾ ਬੱਚੀ ਦੀਆਂ ਕਾਹਦੀਆਂ ਗੱਲਾਂ ਹੈਗੀਆਂ, ਬਾਹਲਾ ਨਜਾਇਜ਼ ਚੰਗਾ ਲੱਗਿਆ ਹੈਗਾ।
ਸਹੀ।
ਬਾਕੀ ਡਾਕਟਰ ਦੇਖੀ ਨਹੀਂ ਬੱਚੀ ਭਾਈ, ਦੰਦਾਂ 'ਚ ਮੋੜ ਲਾ।
ਥੋੜਾ ਬੱਚੇ ਦਾ ਕਰਦੀ।
ਇੱਧਰ ਨੂੰ ਨਹੀਂ ਜਾਂਦੀ ਡਾਕਟਰ, ਇੱਧਰ ਨੂੰ ਜੋ ਭੱਜੀ ਰੁਕਦੀ ਨਹੀਂਗੀ। ਬਾਕੀ ਹੁਣ ਡਾਕਟਰ ਤੋਰਾ ਤਰਾ ਚੈੱਕ ਕਰਾ ਦੇ ਬੈੜ ਦਾ।
ਸਹੀ ਗੱਲ।
ਕਿੰਨਾ ਚੰਗਾ ਲੱਗਿਆ ਹੈਗਾ।
ਤੈਨੂੰ ਤਾਂ ਐ ਜਾਂਦੀ ਆ ਕਿ ਨਹੀਂ?
ਬਾਕੀ ਡਾਕਟਰ ਜਵਾਨੀ ਚ ਨਾ ਘੋੜੀ ਵਰਗੀ ਆ ਬੈੜ।
ਸਹੀ ਗੱਲ ਆ ਬਾਈ।
ਹਾਂ, ਤੇ ਸੀਲ ਠੰਡੀ ਇੰਨੀ ਕੁ ਹੈਗੀ, ਲੈ ਆ ਉਧਰੋਂ ਲਿਆ ਕੇ ਆਈ ਬਹਿ ਜਾ ਡਾਕਟਰ, ਕਹਿਣਾ ਕਰਨਾ ਜਮੀ ਨਹੀਂ ਕੁਛ ਲੈ।
ਲੈ ਬਾਈ, ਕਿਆ ਬਾਤ ਆ, ਠੰਡੀ ਦਾ ਫੁੱਲ ਆ ਹਨਾ।
ਬਾਹਲੀ ਨਜਾਇਜ਼ ਠੰਡੀ ਲੱਗੀ ਆ ਡਾਕਟਰ।
ਫੁੱਲ ਬਰੀਡ, ਫੁੱਲ ਠੰਡੀ, ਸੂਈ ਸਵਾਈ, ਬੱਚਾ ਕਰਮਾਂ ਵਾਲੀ ਨੇ ਬੱਚਾ ਦੇਤਾ, ਲੇਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਬਾਕੀ ਕੋਈ ਚੱਕਰ।
ਬਾਕੀ ਡਾਕਟਰ ਚਵਾਈ ਵੀ ਭਾਵੇਂ ਐਂ ਕਰ ਲਾ, ਕਹਿਣਾ ਕਰਨਾ ਜਮੀ ਨਹੀਂ ਕੁਛ ਬੈੜ ਨੇ।
ਠੀਕ ਆ।
ਭਾਵੇਂ ਐਂ ਬਹਿ ਜਾ ਥੱਲੇ ਲੈ।
ਠੀਕ ਆ। ਲੈ ਬਾਈ, ਚਵਾਈ ਦੇਖੋ, ਚੋਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਬਾਹਲੀ ਚੰਗੀ ਚਵਾਈ ਹੈ।
ਬਾਹਲਾ ਨਜਾਇਜ਼। ਇੱਕ ਡਾਕਟਰ ਹੋਰ ਆ ਗਈ ਆਪਣੀ ਬੈੜ ਦੇ, ਕਿਹੜੀ ਮਰਜ਼ੀ ਬੱਚਾ ਅਗਲਾ ਛੱਡੇ ਨਾ ਛੱਡੇ, ਭਾਵੇਂ ਐਂ ਬਹਿ ਜਾ ਥੱਲੇ।
ਠੀਕ ਆ।
ਹੁਣ ਆਪਾਂ ਉਧਰੋਂ ਲਿਆਂਦੀ ਆ, ਕੋਈ ਬੱਚਾ ਨਹੀਂ ਛੱਡਿਆ, ਕੁਛ ਨਹੀਂ ਕਰਿਆ, ਐਂ ਬਹਿ ਗਿਆ ਥੱਲੇ।
ਸਹੀ ਗੱਲ ਆ ਬਾਈ।
ਬਾਕੀ ਚਵਾਈ ਦਿਖਾਈ ਡਾਕਟਰ, ਬਾਹਲਾ ਨਜਾਇਜ਼ ਚੰਗਾ ਚੋਣ ਲੱਗਿਆ ਹੈਗਾ।
ਚੰਗੀ ਆ, ਮਗਰਲੇ ਥਣਾਂ ਚੈੱਕ ਕਰ ਲਓ, ਇੱਕੋ ਜੀ ਚਵਾਈ ਆ, ਮੋਟਾ ਮੋਟਾ ਚੋਣ ਆ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬਾਲਟੀ ਆਉਂਦੀ।
ਬਾਲਟੀ ਤਾਂ ਨੂੰ ਆਉਂਦੀ
ਆ ਚਵਾਈ ਦਾ ਤਾਂ।
ਬਾਹਲੀ ਨਜਾਇਜ਼ ਚੰਗੀ ਲੱਗੇ। ਬਾਕੀ ਡਾਕਟਰ ਥਣ ਵੀ ਐ ਨਹੀਂ ਇਕੱਠੇ ਜਿਹੇ ਹੈਗੇ।
ਸਹੀ ਗੱਲ।
ਬੜਾ ਨਜਾਇਜ਼ ਬਿਖਰਵਾਂ ਥਣ ਲੱਗਿਆ ਵੈੜ ਨੂੰ।
ਹਾਂ, ਲੈ ਥਣ ਦਿਖਾਈ ਦੇ।
ਅਮਾ ਉਧਰ ਦੀ ਬਹਿ ਜਾ ਭਾਵੇਂ ਡਾਕਟਰ, ਕਹਿਣਾ ਕਰਨਾ ਜਮੀ ਨਹੀਂ ਕੁਛ।
ਲੈ
ਅਮਾ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ।
ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਵਾਲੀ ਨੇ ਕੋਈ ਨਹੀਂ। ਠੰਡੀ
ਲੈ ਡਾਕਟਰ ਦੇਖ ਲਾ, ਦੋਨੇ ਪਾਸੇ ਬੈਠਾ ਰਹਿ, ਜਮੀ ਨਹੀਂ ਕੁਛ ਕਹਿਣਾ ਕਰਨਾ ਵੈੜ ਨੇ।
ਬਾਤ ਆ, ਠੰਡੀ ਬਹੁਤ ਹੈ ਯਾਰ, ਹਨਾ?
ਹਾਂ ਡਾਕਟਰ।
ਪੂਰੀ ਠੰਡੀ ਆ ਬਈ ਤੇ ਥਣ ਥੁਣ ਬੜਾ ਚੰਗਾ ਲੱਗਿਆ।
ਤੇ ਬਾਕੀ ਡਾਕਟਰ ਨੂੰ ਪਸਮਾ ਕਰਿਆ ਵੈੜ ਨੇ।
ਇੱਕੋ ਜਿਹਾ ਥਣ ਆ।
ਦੇਖ ਲੈ ਕਿੰਨੀ ਚੰਗੀ ਤਿਆਰੀ ਕਰੀ ਆ।
ਸਹੀ ਗੱਲ।
ਤੇ ਮਗਰੋਂ ਦੇਖ ਲੈ ਡਾਕਟਰ ਜੋਸ਼ ਲੇਵੇ ਦਾ ਤੇ ਮਗਰੋਂ ਤਿਆਰੀ ਤੇ ਥਣ ਦੇਖ ਲੈ ਡਾਕਟਰ ਕਿੰਨਾ ਚੰਗਾ। ਨਾ ਡਾਕਟਰ ਥਣ ਪੱਕੇ ਤੇ ਮਸਲੇ, ਇੰਨਾ ਚੰਗਾ ਥਣ ਲੇਵਾ ਲੱਗਿਆ ਵੈੜ ਨੂੰ।
ਸਹੀ ਹੈ ਬਾਈ, ਸਹੀ ਹੈ।
ਦੇਖ ਲੈ ਥਣ ਪਸਮਾ ਕਰਕੇ ਕਿੰਨਾ ਚੰਗਾ ਲੇਵਾ ਕੱਢਿਆ ਵੈੜ ਨੇ। ਲੇਵੇ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਫਿਟਿੰਗ ਲੱਗੀ ਆ।
ਬਾਹਲੀ ਤਕੜੀ ਹੈ ਯਾਰ ਲੇਵੇ ਦੀ। ਲੈ ਤੇ ਮੁੱਲ ਜਾਇਜ਼ ਹੋਊ?
ਮੁੱਲ ਤਾਂ ਡਾਕਟਰ ਬਾਹਲਾ ਨਜਾਇਜ਼ ਜਾਇਜ਼ ਹੋਊਗਾ।
ਓਕੇ ਬਾਈ।
ਕਿੰਨਾ ਕਹਦੇ ਓਨਾ ਡਾਕਟਰ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ।
ਫੇਸ ਦਿਖਾਏ ਡਾਕਟਰ ਲੈ ਵੱਛੀ ਦਾ।
ਹਿਸਾਬ ਨਾਲ ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਹੁੰਦੀ ਆ।
ਪੂਰਾ ਵੱਛੀਆਂ ਵਾਲਾ ਫੇਸ ਲੱਗਿਆ ਵੈੜ ਨੂੰ। ਇਹ ਭਾਈ ਦੰਦਾਂ 'ਚ ਡਾਕਟਰ ਦੇਖੀ ਨਹੀਂ ਆਪਾਂ।
ਓਕੇ ਬਾਈ।
ਹਾਂ ਬਈ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਕਿੰਨੇ ਦਿਨ ਲਊ?
ਬਸ ਡਾਕਟਰ ਤਿਆਰੀਆਂ ਜੀ ਮੰਨ, ਇੱਕ ਦਿਨ ਲਿਆ ਵੀ ਸਕਦੀ ਆ, ਸੂ ਵੀ ਸਕਦੀ ਹੈਗੀ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਲੇਵਾ ਹੁਣ ਵੀ ਬਹੁਤ ਆ ਤੇ ਮੰਨ ਕੇ ਸੂੰਦੀ ਸੂੰਦੀ ਬਣਾ ਵੀ ਬਹੁਤ ਆਊ।
ਸਹੀ ਗੱਲ ਆ, ਦੇਖੀ ਪੰਡ ਲੇਵੇ ਦੀ ਆ ਕਿ ਨਹੀਂ?
ਪੰਡ ਲੇਵੇ ਡਾਕਟਰ, ਇਹ ਢਿੱਲਾ ਢੁੱਲਾ ਇਹਦਾ
ਰਬੜ ਵਾਂਗੂ ਵਾਧਾ ਲੇਵਾ ਤਾਂ।
ਤੇ ਬਾਕੀ ਡਾਕਟਰ ਥਣ ਦੇਖੀ ਕਿੰਨਾ ਚੰਗਾ ਵੈੜ ਨੂੰ ਲੱਗਿਆ।
ਤੇ ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਜੀ ਬਹੁਤ ਚੰਗੀ ਨਿਕਲੂ।
ਬਾਹਲੀ ਨਜਾਇਜ਼ ਚੰਗੀ ਡਾਕਟਰ, ਭਾਵੇਂ ਗੱਬਣ ਦੀ ਧਾਰਾਂ ਮਾਰੀ ਜਾ, ਕਹਿਣਾ ਕਰਨਾ ਜਮੇ ਨਹੀਂ ਕੁਛ।
ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਦਾ ਕਰਮ।
ਦੁੱਧ ਡਾਕਟਰ ਦਾ 23-24 ਕਿਲੋ ਪਹਿਲਣ ਦਾ ਚੋਇਆ ਵਾਗਾ। ਤੇ ਇਹਨਾਂ ਦੇ ਵੀ 25-26 ਕਿਲੋ ਪਾ ਦੂਗੀ।
ਠੀਕ ਆ।
ਬਾਕੀ ਅਗਲੇ ਦੀ ਸੇਵਾ ਹੀ ਕਿੰਨਾ ਚੋਲੂਗਾ।
ਸਹੀ ਆ।
ਬਾਕੀ ਕਿਹੜੇ ਹਿਸਾਬ ਨਾਲ ਦਾ ਥਣ ਭਾਂਡਾ, ਕੱਦ ਵਜਨ ਬੜਾ ਨਜਾਇਜ਼ ਲੱਗਿਆ। ਕੋਈ ਛੋਟੀ ਦਾ ਡਾਕਟਰ ਮੰਨੀ ਨਾ।
ਸਹੀ ਗੱਲ ਆ ਬਾਈ।
ਕੱਦ ਦਿਖਾ ਦੇ ਡਾਕਟਰ, ਪੂਰਾ ਫੁੱਲ ਸਾਈਜ਼ ਆ।
6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਤੇ ਬਾਕੀ ਲੰਬੀ ਲੰਬੀ ਦੇਖ ਲੈ ਡਾਕਟਰ ਕਿੰਨੀ ਲੱਗੀ ਆ।
ਉੱਤੋਂ ਪੱਧਰ ਆ ਜਮਾਂ।
ਜਮਾਂ ਉੱਤੋਂ ਪੱਧਰਾ ਤੇ ਵਜਨ ਵੀ ਦਿਖਾਏ ਡਾਕਟਰ ਕਿੰਨਾ ਹੈਗਾ। ਐ ਪਈ ਆ ਚਾਰੇ ਪਾਸੋਂ ਡਾਕਟਰ ਗੋਲੇ ਵਰਗੀ।
ਸਹੀ ਆ ਬਾਈ।
ਤੇ ਵੱਡੀ ਬੁੱਢੀ ਬਹੁਤ ਤੇ ਲੰਬੀ ਲੰਬੀ ਬਹੁਤ ਆ।
ਮੂਹਰੋਂ ਲੇਵਾ ਚੈੱਕ ਕਰਵਾ ਨੇ ਇੱਕ ਵਾਰੀ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ।
ਲੈ ਡਾਕਟਰ।
ਬਾਹਲੀ ਠੰਡੀ ਆ ਯਾਰ, ਹਨਾ?
ਤੇ ਥਣ ਦੇਖ ਲੈ ਡਾਕਟਰ, ਮੁੱਠੀ ਮੁੱਠੀ ਦਾ ਥਣ ਲੱਗਿਆ ਹੋਇਆ ਹੈਗਾ। ਤੇ ਭਾਵੇਂ ਗੱਬਣ ਦੀਆਂ ਧਾਰਾਂ ਮਾਰੀ ਆ, ਕੁਛ ਨਹੀਂ ਕਹਿਣਾ ਕਰਨਾ ਕਰਮ ਵਾਲੀ ਨੇ।
ਠੀਕ ਆ ਬਾਈ।
ਤੇ ਦੇਖ ਲੈ ਮਗਰੋਂ ਲੇਵਾ ਲੂਵਾ ਤੇ ਫੇਸ ਫੂਸ ਦੇਖ ਲੈ ਡਾਕਟਰ।
ਕਿਆ ਬਾਤ ਆ ਬਾਈ।
ਹਜੇ ਆਪਣੀ ਵੱਛੀ ਇਹ ਵੀ ਦੰਦਾਂ 'ਚ ਹੀ ਹੋਵੇ। ਬਾਕੀ ਵੱਡੀ ਬਹੁਤ ਆ ਡਾਕਟਰ।
ਖੋਲੀ ਬਾਈ ਥੋੜੀ ਮਾੜੀ। ਫੁੱਲ ਕੱਦ, ਫੁੱਲ ਬਰੀਡ, ਬਸ ਇੱਕ ਅੱਧਾ ਦਿਨ ਹੀ ਲਊਗੀ, ਬਾਹਲੇ ਦਿਨ ਨਹੀਂ ਲੈਂਦੇ।
ਬਸ ਤਿਆਰੀਆਂ ਜੀ ਡਾਕਟਰ ਦੇਖ ਲੈ, ਆਪਾਂ ਥਣਾਂ ਨੂੰ ਤੇ ਗਾਲੇ ਕਰੀ ਜਾਂਦੇ, ਕੋਈ ਚੱਕਰ ਹੀ ਨਹੀਂਗਾ ਬੜਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸੀਲ ਬਹੁਤ ਆ ਨਾ।
ਸੀਲ ਬਹੁਤ ਆ। ਬਾਕੀ ਡਾਕਟਰ ਕੱਦ ਵਿੱਡ ਵੈੜ ਦਾ ਕਿੰਨਾ ਕਹਦੇ ਓਨਾ ਹੈਗਾ। ਤੇ ਬਾਕੀ ਫੇਸ ਫੂਸ ਦੇਖ ਲੈ ਡਾਕਟਰ ਕਿੰਨਾ ਚੰਗਾ ਹੈਗਾ, ਤੁਰਦੀ ਦੇਖ ਕਿੰਨੀ ਜੱਚਦੀ ਆ ਵੈੜ।
ਸਹੀ ਗੱਲ ਆ ਬਾਈ।
ਤੇ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਬਾਹਲਾ ਤਾਂ ਮੁੱਲ ਹੀ ਨਹੀਂ ਕਰ ਰਹੇ।
ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ।
ਫੇਸ ਫੂਸ ਦਿਖਾਈ ਡਾਕਟਰ, ਇੱਥੋਂ ਮੁੜਦੀ ਮੜਦੀ ਇੱਥੇ ਰੋਕ ਲਈ, ਲੰਬੀ ਲੰਬੀ ਦਿਖਾ ਦੇ ਕਿੰਨੀ ਆ ਵੈੜ।
ਕਿਆ ਬਾਤ ਆ ਬਾਈ, ਲੈ ਬਰੀਡ ਇੱਕ ਨੰਬਰ, ਕੱਦ ਦਾ ਅੰਦਾਜ਼ਾ ਲਾਇਓ, ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ।
ਦੇਖ ਲੈ ਡਾਕਟਰ, ਕੱਦ ਕੁੱਦ ਕਿੰਨਾ ਗਾ। ਪੂਰਾ ਫੁੱਲ ਸਾਈਜ਼ ਤੇ ਫੇਸ ਦੇਖ ਲੈ ਡਾਕਟਰ, ਕਿੰਨਾ ਚੰਗਾ ਲੱਗਿਆ ਵੈੜ ਨੂੰ।
ਸਹੀ ਆ।
ਦੇਖ ਲੈ, ਕੰਨ ਤਾਹਾਂ ਨੂੰ ਚੱਕ ਕੇ ਝਾਕਦੀ ਆ, ਦੇਖ ਲੈ।
ਬੋਦੀ ਬਾਦੀ ਪੂਰੀ ਚੰਗੀ ਆ ਨਾ।
ਉਹ ਨਜਾਇਜ਼ ਹੀ ਡਾਕਟਰ, ਜਵਾਨੀ ਜਾਂ ਦੁੰਨੇ ਵੈੜਾਂ, ਐ ਨਹੀਂ ਕੋਈ ਪੱਕ ਪੁਣੇ ਜਾਂ ਚੀਗੀਆਂ ਗਿਆ।
ਸਹੀ ਗੱਲ।
ਦੋ ਡਾਕਟਰ 25 26 ਕਿਲੋ ਪਾਤਾ ਫੈਟ ਵਾਲਾ ਦੁੱਧ ਪਾਊਗੀ। ਉਹ ਵੀ ਡਾਕਟਰ ਮੰਨ ਕੇ ਚੱਲ ਰੰਗ ਅੰਗ ਜਰਸੀਆਂ ਹੀ ਵਾਲੇ ਪੈਂਦੇ ਹੈਗੇ ਥੋੜੇ ਕ। ਹਾਂ, ਐ ਨਹੀਂ ਕੋਈ ਗਰਮੀ ਗੁਰਮੀ ਮੰਨਣੀ ਹੈਗੀ।
ਸਹੀ ਗੱਲ ਆ। ਬਾਕੀ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼।
ਬਾਕੀ ਡਾਕਟਰ ਜਦੋਂ ਬੱਚਾ ਧਰਦੀ ਹੈਗੀ ਆ, ਢਿੱਲਾਂ ਢੁੱਲਾਂ ਕਰਦੇ, ਲੇਵੇ ਵਾਲਾ ਬੋਰਾ ਖੋਲ ਦੂ ਥੱਲੇ।
ਸਹੀ ਗੱਲ ਆ ਬਾਈ।
ਉਹ ਨਜਾਇਜ਼ ਲੇਵਾ ਪੋਲਾ ਪਿਆ।
ਕੱਚੀ ਕੱਚੀ ਆ ਬਸ, ਕਿ ਨਹੀਂ?
ਹਾਂ ਡਾਕਟਰ।
ਕਿਆ ਬਾਤ ਆ ਬਈ, ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਬਾਕੀ ਡਾਕਟਰ ਸਾਈਜ਼ ਨਹੀਂ ਛੋਟਾ ਵੈੜ ਦਾ।
ਹਾਂ ਬਾਈ, ਕੱਦ ਫੁੱਲ।
ਬਾਕੀ ਦੁੰਨੇ ਵੈੜਾਂ ਡਾਕਟਰ ਬਰੀਕੀ ਚ, ਐ ਨਹੀਂ ਕੋਈ ਦੁੱਪੜਾਂ ਆਈਆਂ ਵੈੜਾਂ ਆਈਆਂ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।